ਕਾਲ ਪਿਆਰੇ ਦੋਸਤੋ, ਅੱਜ ਇੱਕ ਮੈਂ ਤੁਹਾਨੂੰ ਬਹੁਤ ਵਧੀਆ ਫਾਰਮੂਲਾ ਦੱਸਣ ਲੱਗਿਆ। ਤੁਸੀਂ ਆਪਣੇ ਘਰ ਦੇ ਵਿੱਚ ਇਹਨੂੰ ਬਹੁਤ ਆਰਾਮ ਨਾਲ ਬਣਾ ਸਕਦੇ ਹੋ। ਕਿਸੇ ਵੀ ਭੈਣ ਦਾ ਜਾਂ ਵੀਰ ਦਾ ਖੂਨ ਗਾੜਾ ਹੁੰਦਾ ਹੋਵੇ, ਕੋਲੇਸਟ੍ਰੋਲ ਲੈਵਲ ਕਾਫੀ ਜ਼ਿਆਦਾ ਹੋਵੇ, ਟ੍ਰਾਈਗਲਿਸਰਾਈਡਸ ਕਾਫੀ ਜ਼ਿਆਦਾ ਹੋਣ, ਤਾਂ ਤੁਸੀਂ ਇਸ ਨੂੰ ਲਗਾਤਾਰ ਯੂਜ਼ ਕਰੋ। ਇਸ ਦੇ ਨਾਲ ਜੋ ਹਾਰਟ ਅਟੈਕ ਵਰਗੀ ਗੰਭੀਰ ਬਿਮਾਰੀ ਆ, ਉਸ ਦਾ ਵੀ ਖਦਸ਼ਾ ਬਹੁਤ ਜ਼ਿਆਦਾ ਘਟ ਜਾਂਦਾ। ਤੁਸੀਂ ਨੋਟ ਕਰ ਲਓ। ਇੱਕ ਕੱਪ ਤੁਸੀਂ ਨੇ ਲੈਣਾ ਸੇਬ ਦਾ ਸਿਰਕਾ, ਇੱਕ ਕੱਪ ਲੈਣਾ ਤੁਸੀਂ ਨੇ ਲਸਣ ਦੇ ਰਸ ਦਾ, ਇੱਕ ਕੱਪ ਲੈਣਾ ਤੁਸੀਂ ਨੇ ਅਦਰਕ ਦੇ ਰਸ ਦਾ, ਤੇ ਇਹਨਾਂ ਤਿੰਨਾਂ ਕੱਪ ਨੂੰ ਤੁਸੀਂ ਮਿਕਸ ਕਰ ਲੈਣਾ ਇੱਕ ਪੈਨ ਦੇ ਵਿੱਚ, ਤੇ ਇਹਦੇ ਵਿੱਚ ਇੱਕ ਕੱਪ ਲੈਣਾ ਨਿੰਬੂ ਦੇ ਰਸ ਦਾ। ਚਾਰੇ ਚੀਜ਼ਾਂ ਨੂੰ ਤੁਸੀਂ ਨੇ ਪੈਨ ਦੇ ਵਿੱਚ ਇਕੱਠਾ ਕਰਕੇ ਇਹਨੂੰ ਗਰਮ ਕਰ ਲੈਣਾ, ਇਸ ਨੂੰ ਬੋਇਲ ਕਰਨਾ। ਜਦੋਂ 4 ਕੱਪ ਦੇ 3 ਕੱਪ ਰਹਿ ਜਾਣ, ਫਿਰ ਇਸ ਨੂੰ ਆਪਾਂ ਨੇ ਗੈਸ ਤੋਂ ਉਤਾਰ ਲੈਣਾ। ਉਸ ਤੋਂ ਬਾਅਦ ਜਦੋਂ ਇਹ ਠੰਡਾ ਹੋ ਜਾਏ, ਫਿਰ 3 ਕੱਪ ਤੁਸੀਂ ਨੇ ਹਨੀ ਦੇ, ਸ਼ਹਿਦ ਦੇ ਵਿੱਚ ਪਾਣੇ ਹੈਗੇ। ਇਹ ਇੱਕ ਬਹੁਤ ਵਧੀਆ ਅੰਮ੍ਰਿਤ ਵਰਗੀ ਦਵਾਈ ਤੁਹਾਡੇ ਘਰ ਦੇ ਵਿੱਚ ਤਿਆਰ ਹੋਊਗੀ। ਕਿਸੇ ਵੀ ਵੀਰ ਨੂੰ, ਭੈਣ ਨੂੰ ਹਾਰਟ ਦੀ ਤਕਲੀਫ ਹੈ, ਖੂਨ ਗਾੜਾ ਹੁੰਦਾ ਹੋਵੇ ਜਾਂ ਕੋਈ weight ਘਟਾਉਣਾ ਚਾਹੁੰਦਾ ਹੋਵੇ, ਉਸ ਵਿੱਚ ਇਹ ਬਹੁਤ ਜ਼ਿਆਦਾ ਫਾਇਦੇਮੰਦ ਆ। ਤੁਸੀਂ ਇਸ ਦਵਾਈ ਨੂੰ ਲਗਾਤਾਰ 1 ਮੰਥ ਯੂਜ਼ ਕਰੋ ਤੇ ਆਪਣੇ ਲਿਪਿਡ ਪ੍ਰੋਫਾਈਲ ਚੈੱਕ ਕਰਵਾਓ, ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ। ਧੰਨਵਾਦ।